ਉਹ ਕਹਿੰਦੇ ਨੇ ਕਿ ਜੇ ਰੇਲਵੇ ਵਾਸਤੇ ਅਸੀਂ ਜ਼ਮੀਨ ਅਕਵਾਇਰ ਕਰਦੇ ਹਾਂ, ਤਾਂ ਇਹ ਜ਼ਮੀਨ ਅਕਵਾਇਰ ਕਰਨ 'ਚ ਸਾਨੂੰ 4 ਸਾਲ ਲੱਗਦੇ ਨੇ। ਜੇ ਆਹ ਤਿੰਨ ਚੀਜ਼ਾਂ ਕੱਢਦੇ ਹੋ ਇਹਦੇ ਚੋਂ, ਤਾਂ ਸਾਨੂੰ 2 ਸਾਲ ਲੱਗਣਗੇ। ਇਸ ਕਰਕੇ ਇਹ ਪਾਰਲੀਮੈਂਟ ਦੇ ਵਿੱਚ ਅਮੈਂਡ ਕਰੋ ਲੈਂਡ ਐਕੁਜੀਸ਼ਨ ਐਕਟ ਨੂੰ, ਘੱਟੋ ਘੱਟ ਰੇਲਵੇ ਵਾਸਤੇ ਕਰ ਦਿਓ, ਬਾਕੀ ਛੱਡੋ, ਦੇਸ਼ ਦੀ ਸੇਵਾ ਕਰਨੀ ਹੈ। ਉਹ ਕੀ ਨੇ ਤਿੰਨੇ ਚੀਜ਼ਾਂ? ਪਹਿਲੀ ਚੀਜ਼ ਕਹਿੰਦੇ ਨੇ ਜਿਹੜੀ ਵਾਤਾਵਰਨ ਦੀ ਅਸੈਸਮੈਂਟ ਹੁੰਦੀ ਹੈ ਕਿ ਇਹਦੇ ਨਾਲ ਕੀ ਇੰਪੈਕਟ ਪਏਗਾ, ਕਿੰਨੇ ਦਰਖਤ ਕੱਟੇ ਜਾਂਦੇ ਨੇ, ਇਹਨੂੰ ਕੱਢ ਦਿਓ। ਦੂਜਾ ਉਹ ਕਹਿੰਦੇ ਨੇ ਜਿਹੜੀ ਸੋਸ਼ਲ ਇੰਪੈਕਟ ਅਸੈਸਮੈਂਟ ਹੁੰਦੀ ਹੈ, ਜ਼ਮੀਨ ਐਕਵਾਇਰ ਹੋਣ ਨਾਲ ਅਸਰ ਕੇਵਲ ਕਿਸਾਨ ਤੇ ਨਹੀਂ ਪੈਂਦਾ ਜਿਹਦੀ ਜ਼ਮੀਨ ਲਈ ਹੈ, ਉਹਦੇ ਨਾਲ ਅਸਰ ਪੂਰੇ ਪਿੰਡ ਤੇ ਪੈਂਦਾ ਹੈ। ਉਹਦੇ ਨਾਲ ਜੁੜਿਆ ਮਜ਼ਦੂਰ ਵੀ ਪ੍ਰਭਾਵਿਤ ਹੁੰਦਾ ਹੈ, ਉਹਦੇ ਨਾਲ ਜੁੜਿਆ ਦੁਕਾਨਦਾਰ ਵੀ ਪ੍ਰਭਾਵਿਤ ਹੁੰਦਾ ਹੈ, ਉਹਦੇ ਨਾਲ ਜੁੜੇ ਹੋਰ ਵਰਗ ਵੀ, ਜਿਹੜਾ ਪਿੰਡ ਵਸਦਾ ਉਹ ਪ੍ਰਭਾਵਿਤ ਹੁੰਦੇ ਨੇ। ਇਸੇ ਲਈ ਤੁਸੀਂ ਇੱਕ ਇੰਡੀਪੈਂਡੈਂਟ ਕਮੇਟੀ ਬਣਾ ਕੇ